ਸ਼੍ਰੋਮਣੀ Akali Dal ਦਾ ਜਨਮ ਕਿਸ ਗੱਲ 'ਚ ਹੋਇਆ ਸੀ? ਪੰਥਕ ਮੁੱਦਿਆਂ ਨੂੰ ਲੈ ਕੇ, Punjab ਪੱਖੀ ਮੁੱਦਿਆਂ ਨੂੰ ਲੈ ਕੇ। ਤੇ ਜਦੋਂ ਤੁਸੀਂ ਆਪਣੇ ਮੁੱਦਿਆਂ ਤੋਂ ਥਿਰਕੇ ਤਾਂ ਲੋਕਾਂ ਦੇ ਦਿਲਾਂ 'ਚ ਉਤਰੇ ਨਾ, ਇਸੇ ਲਈ ਅੱਜ ਇਹ ਸਥਿਤੀ ਆ ਨਾ। ਤੇ ਉਹਦਾ ਫਾਇਦਾ ਆ ਬਾਹਰੋਂ ਕੱਲ੍ਹ ਜੰਮੀਆਂ ਪਾਰਟੀਆਂ ਚੱਕ ਰਹੀਆਂ। Punjab ਨੂੰ ਅੱਜ ਵੀ ਸ਼੍ਰੋਮਣੀ Akali Dal ਦੀ ਲੋੜ ਹੈ, ਖੇਤਰੀ ਪਾਰਟੀ ਦੀ ਜ਼ਰੂਰਤ ਹੈ, ਪਰ ਉਹ ਸ਼੍ਰੋਮਣੀ Akali Dal ਹੋਵੇ, ਨਾ ਕਿ ਬਾਦਲ, ਬਰਨਾਲਾ, ਢੀਂਡਸਾ ਜਾਂ ਭੂੰਦੜ ਜਾਂ ਕਿ ਚੰਦੂ ਮਾਜਰਾ। ਹੁਣ ਪਤਾ ਨਹੀਂ ਇਹਦਾ Bhagwant Mann ਦੀ ਪ੍ਰਾਪਤੀ ਹੈ ਜਾਂ ਕੀ ਆ। ਉਹ ਤਾਂ ਕਹਿੰਦਾ ਅਸੀਂ ਬੜਾ ਇੱਕ ਸੁਹਿਰਦ Akali Dal ਦਾ ਸੂਝਵਾਨ ਲੀਡਰ ਪੱਟ ਲਿਆਂਦਾ, ਪਰ ਲੋਕ ਕਹਿੰਦੇ ਬਾਈ ਨਿਊ ਦੀ ਬੱਸ ਸਰਵਿਸ ਦਾ ਮਾਲਕ ਸੀ, ਕੱਲ੍ਹ ਤੱਕ ਤੁਸੀਂ ਉਹਨੂੰ ਮਾਫੀਆ ਕਹਿੰਦੇ ਸੀ, ਟਰਾਂਸਪੋਰਟ ਮਾਫੀਆ, ਅੱਜ ਸ਼ਾਮਲ ਕਰਨ ਦੀਆਂ ਗੱਲਾਂ ਕਰਦੇ। ਸੋ ਕੀ ਅੱਧਾ ਮਾਫੀਆ ਸ਼ਾਮਲ ਕਰ ਲਿਆ ਫਿਰ? ਦੇਖ ਰਹੇ ਹਾਂ ਮੌਜੂਦਾ ਮੁੱਖ ਮੰਤਰੀ ਸਾਹਿਬ ਕੋਲ ਪੰਜ ਪੰਜ ਕੋਠੀਆਂ, ਉਹ ਤੋਂ ਬਾਅਦ ਵੀ ਇੱਕ ਕਹਿੰਦੇ 11 ਏਕੜ ਦੀ ਹੁਣ ਜਲੰਧਰ ਕਬਜ਼ਾ ਕਰ ਲਿਆ। ਕਬਜ਼ਾ ਕੀਤਾ ਜਾਂ ਰਿਹਾਇਸ਼ ਕਰ ਲਈ, ਕਬਜ਼ੇ ਹੀ ਹੁੰਦੇ ਆ ਸਰਕਾਰੀ। ਚੰਡੀਗੜ੍ਹ ਬਣ ਕੇ ਵੀ Punjab ਦੀ ਰਾਜਧਾਨੀ ਐਲਾਨ ਕੇ ਵੀ Punjab ਨੂੰ ਨਹੀਂ ਮਿਲਿਆ। ਤੇ ਅਸੀਂ ਤਾਂ ਬਿਨਾਂ ਸਿਰ ਵਾਲਾ ਸੂਬਾ ਬਾਈ, ਕਿਹਦੇ ਕੋਲ ਜਾ ਕੇ ਆਪਣਾ ਰੋਣਾ ਰੋਈਏ? ਇਹ ਤਕਲੀਫ ਹੈ, ਇਹ ਰੋਣ ਹੈ, ਇਹ ਉਹ ਸਾਰੀਆਂ ਪੀੜਾਂ ਚੋਂ ਅੱਜ ਪੀੜ ਹੈ ਕਿ ਜਿਹਨੂੰ Punjab ਦੀ ਰਾਜਧਾਨੀ ਕਹਿੰਦੇ ਆ, ਉੱਥੇ ਹੀ ਉੱਥੇ ਦੀ ਭਾਸ਼ਾ ਲਾਗੂ ਨਹੀਂ। Punjab ਦੇ ਮੁੱਖ ਮੰਤਰੀਆਂ ਦੀ ਝਾਤ ਮਾਰ ਕੇ ਦੇਖੋ, ਲੰਬੀ ਲਿਸਟ ਹੈ। ਮੈਂ ਜੇ ਬੇਅੰਤ ਸਿੰਘ ਵਾਲੇ ਦੌਰ ਤੋਂ ਵੀ ਸ਼ੁਰੂ ਕਰਾਂ, ਬੇਅੰਤ ਸਿੰਘ, ਬਾਦਲ, ਬਰਨਾਲਾ, ਕੈਪਟਨ, ਭੱਠਲ ਹੈ ਆ, ਫਿਰ ਆਪਣਾ Bhagwant Mann, ਉਹ ਤੋਂ ਪਹਿਲਾਂ ਚੰਨੀ ਵੀ ਵਿੱਚ ਦੌਰ ਆ ਲਿਆ। ਸਾਰਿਆਂ ਨੂੰ ਕੋਠੀ ਚੰਡੀਗੜ੍ਹ 'ਚ ਚਾਹੀਦੀ ਆ, ਸਾਰਿਆਂ ਨੂੰ ਕੁਆਟਰ ਚੰਡੀਗੜ੍ਹ 'ਚ ਚਾਹੀਦੇ ਨੇ ਐਮਐਲਏ ਨੂੰ। ਪਰ ਚੰਡੀਗੜ੍ਹ Punjab ਨੂੰ ਮਿਲਣਾ ਨਹੀਂ ਮਿਲਣਾ ਜਾਂ ਚੰਡੀਗੜ੍ਹ 'ਚ ਵੱਸਦੇ ਪੰਜਾਬੀਆਂ ਦਾ ਮਸਲਾ ਹੱਲ ਕਰਨਾ, ਉਹਦੇ ਲਈ ਕਦੇ ਤਹੀਆ ਨਹੀਂ। ਕਿਉਂ? ਇੱਥੇ ਵਾਲਿਆਂ ਦੀ ਵੋਟ Punjab ਨਹੀਂ ਸਿਰਫ ਇਸ ਕਰਕੇ। ਮਤਲਬ ਆਖਰੀ ਦਾਅ ਤੱਕ ਅਸੀਂ ਚਾਹੁੰਦੇ ਹਾਂ ਕਿ ਮੈਨੂੰ ਕੁਰਸੀ ਤੋਂ ਉਠਾਲ ਕੇ ਹੀ ਕੋਈ ਪਰੇ ਕਰੇ, ਆਹ ਕੁਰਸੀ ਛੱਡਣੀ ਨਹੀਂ। ਤੇ ਨਵੀਂ ਐਮਐਲਏ ਵਾਲੀ ਲਾਲਸਾ ਸੀ, ਕੱਲ੍ਹ ਡਿੰਪੀ ਵੀ ਗਵਾ ਲਿਆ। ਇਹ Punjab ਦੀ ਤਰਾਸਦੀ ਆ ਬਾਈ ਕਿ Punjab ਦੇਸ਼ ਲਈ ਢਿੱਡ ਵੀ ਭਰਦਾ ਰਿਹਾ, ਦੇਸ਼ ਲਈ ਜਾਨਾਂ ਵੀ ਵਾਰਦਾ ਰਿਹਾ, ਪਰ ਜਦ Punjab ਤੇ ਪੰਜਾਬੀਅਤ ਤੇ ਪੰਜਾਬੀਆਂ ਦੀ ਗੱਲ ਆਉਂਦੀ ਆ ਤਾਂ ਸਰਕਾਰਾਂ ਮੂੰਹ ਮੋੜ ਲੈਂਦੀਆਂ ਨੇ। ਦੇਸ਼ ਨੂੰ ਕਹਿੰਦੇ ਆਜ਼ਾਦੀ ਮਿਲੀ, ਪਰ Punjab ਨੂੰ ਵੰਡ ਮਿਲੀ। Punjab ਦੋ ਹਿੱਸਿਆਂ 'ਚ ਵੰਡਿਆ ਗਿਆ। ਉਹ ਤੋਂ ਵੀ ਵੱਡੀ ਪੀੜ Punjab ਤੋਂ Punjab ਦੀ ਰਾਜਧਾਨੀ ਲਾਹੌਰ ਖੋਹ ਲਈ। Punjab ਨੇ ਸਹਿ ਲਿਆ ਤੇ Punjab ਨੂੰ ਰਾਜਧਾਨੀ ਸ਼ਿਮਲਾ ਮਿਲ ਗਈ। ਕਹਿੰਦੇ ਜੀ ਅਸੀਂ ਸੂਬੇ ਛੋਟੇ ਕਰਨੇ ਆ ਜਾਂ ਸਾਡੇ ਕੁਝ ਲੀਡਰਾਂ ਦੀ ਚਤੁਰਾਈ ਕਿ ਹਾਂ ਆਪਣੇ ਆਪਣਾ ਰਾਜ ਕਰਾਂਗੇ, ਤੇ ਨਤੀਜਾ ਹਿਮਾਚਲ ਬਣ ਗਿਆ ਅੱਡ, ਤੇ ਜੀ ਸ਼ਿਮਲਾ ਹਿਮਾਚਲ ਚਲਾ ਗਿਆ, ਸਾਡੇ ਕੋਲ ਸਾਡੀ ਰਾਜਧਾਨੀ ਨਹੀਂ ਰਹੀ। ਕਰ ਕਰਾ ਕੇ Punjab ਦੇ 22 ਤੋਂ ਵੱਧ ਪਿੰਡ ਉਜਾੜ ਕੇ, ਤੇ ਹੁਣ ਜਿਹੜੇ ਪਿੰਡ ਹੈਗੇ ਨੇ ਉਹ ਵੀ ਔਖੇ ਸਾਹ ਲੈਂਦੇ ਨੇ। ਉਹਨਾਂ ਦੇ ਖੇਤਾਂ ਦਾ ਮੁੱਲ ਕੌਡੀ ਕੌਡੀ ਪਾਇਆ, ਉਹਨਾਂ ਦੇ ਖਣਾਂ ਦਾ ਮੁੱਲ ਰੁਪਈਆ ਰੁਪਈਆ ਪਾਇਆ। ਕਿ ਕਿਉਂ ਲੋਕਾਂ ਨੇ ਕਿਉਂ ਸਿਆ ਕਿ ਬਾਈ Punjab ਦੀ ਰਾਜਧਾਨੀ ਬਣ ਰਹੀ ਹੈ, ਸਾਡੇ Punjab ਦਾ ਸਿਰ ਉਸਰ ਰਿਹਾ। ਤੇ ਅਫਸੋਸ ਚੰਡੀਗੜ੍ਹ ਬਣ ਕੇ ਵੀ Punjab ਦੀ ਰਾਜਧਾਨੀ ਐਲਾਨ ਕੇ ਵੀ Punjab ਨੂੰ ਨਹੀਂ ਮਿਲਿਆ। ਤੇ ਅਸੀਂ ਤਾਂ ਬਿਨਾਂ ਸਿਰ ਵਾਲਾ ਸੂਬਾ ਬਾਈ, ਕਿਹਦੇ ਕੋਲ ਜਾ ਕੇ ਆਪਣਾ ਰੋਣਾ ਰੋਈਏ? ਇਹ ਤਕਲੀਫ ਹੈ, ਇਹ ਰੋਣ ਹੈ। ਇਹ ਉਹ ਸਾਰੀਆਂ ਪੀੜਾਂ ਚੋਂ ਅੱਜ ਪੀੜਾ ਕਿ ਜਿਹਨੂੰ Punjab ਦੀ ਰਾਜਧਾਨੀ ਕਹਿੰਦੇ ਆ, ਉੱਥੇ ਹੀ ਉੱਥੇ ਦੀ ਭਾਸ਼ਾ ਲਾਗੂ ਨਹੀਂ। ਕਿਸੇ ਸੂਬੇ ਦੀ ਪਹਿਚਾਣ ਉਸ ਦੀ ਰਾਜਧਾਨੀ ਹੁੰਦੀ ਹੈ, ਕਿਸੇ ਸੂਬੇ ਦੇ ਮਸਲੇ ਦਾ ਹੱਲ ਰਾਜਧਾਨੀ ਹੁੰਦੀ ਹੈ। Punjab ਦੇ ਮੁੱਖ ਮੰਤਰੀਆਂ ਦੀ ਝਾਤ ਮਾਰ ਕੇ ਦੇਖੋ, ਲੰਬੀ ਲਿਸਟ ਹੈ। ਮੈਂ ਜੇ ਬੇਅੰਤ ਸਿੰਘ ਵਾਲੇ ਦੌਰ ਤੋਂ ਵੀ ਸ਼ੁਰੂ ਕਰਾਂ, ਬੇਅੰਤ ਸਿੰਘ, ਬਾਦਲ, ਬਰਨਾਲਾ, ਕੈਪਟਨ, ਭੱਠਲ ਹੈ ਆ, ਪਰ ਫਿਰ ਆਪਣਾ Bhagwant Mann, ਉਹ ਤੋਂ ਪਹਿਲਾਂ ਚੰਨੀ ਵੀ ਵਿੱਚ ਦੌਰ ਆ ਲਿਆ। ਸਾਰਿਆਂ ਨੂੰ ਕੋਠੀ ਚੰਡੀਗੜ੍ਹ 'ਚ ਚਾਹੀਦੀ ਆ, ਸਾਰਿਆਂ ਨੂੰ ਕੁਆਟਰ ਚੰਡੀਗੜ੍ਹ 'ਚ ਚਾਹੀਦੇ ਨੇ ਐਮਐਲਏ ਨੂੰ, ਪਰ ਚੰਡੀਗੜ੍ਹ Punjab ਨੂੰ ਮਿਲਣਾ ਨਹੀਂ ਮਿਲਣਾ ਜਾਂ ਚੰਡੀਗੜ੍ਹ 'ਚ ਵੱਸਦੇ ਪੰਜਾਬੀਆਂ ਦਾ ਮਸਲਾ ਹੱਲ ਕਰਨਾ, ਉਹਦੇ ਲਈ ਕਦੇ ਤਹੀਆ ਨਹੀਂ। ਕਿਉਂ? ਇੱਥੇ ਵਾਲਿਆਂ ਦੀ ਵੋਟ Punjab ਨਹੀਂ ਸਿਰਫ ਇਸ ਕਰਕੇ, ਪਰ ਇੱਥੋਂ ਜਿਹੜੇ ਮੈਂਬਰ ਪਾਰਲੀਮੈਂਟ ਬਣਦੇ ਨੇ ਉਹਨਾਂ ਨੂੰ ਤਾਂ ਵੋਟ ਚਾਹੀਦੀ ਆ। ਤੇ ਵੋਟਾਂ ਆਖਰੀ ਨਹੀਂ ਸੀਗੀਆਂ ਇਸ ਵਾਰ, ਇਹ ਮਨੀਸ਼ ਤਿਵਾੜੀ ਵੀ ਯਾਦ ਰੱਖੇ। ਤੇ ਇੱਥੋਂ ਕਿਰਨ ਖੇਰ ਜਿੱਤਦੀ ਰਹੀ, ਦਾਅਵੇ ਕਰਦੀ ਰਹੀ, ਪੰਜਾਬਣ ਸੀ, ਨਹੀਂ ਲਾਗੂ ਕੀਤਾ। ਮਨੀਸ਼ ਤਿਵਾੜੀ ਆਪਣੇ ਪਿਤਾ ਦੇ ਹਵਾਲੇ ਨਾਲ ਗੱਲ ਕਰਦਾ। ਇਹ ਤੋਂ ਪਹਿਲਾਂ ਜਿੰਨੇ ਰਹੇ ਇੱਥੋਂ ਸਮੇਂ-ਸਮੇਂ ਜਿਹੜੇ ਵੀ ਇੱਥੋਂ ਐਮਪੀ ਬਣੇ ਉਹ ਪੰਜਾਬੀ ਸੀ, ਕੇਂਦਰ 'ਚ ਮੰਤਰੀ ਤੱਕ ਰਹੇ, ਜਿੰਨੀਆਂ ਪਾਰਟੀਆਂ ਦੇ ਇੱਥੋਂ ਦੇ ਪ੍ਰਧਾਨ ਨੇ ਪੰਜਾਬੀ ਨੇ, ਪਰ ਪੰਜਾਬੀ ਤੋਂ ਮੁਸਕ ਕਿਉਂ ਆਉਂਦੀ ਉਹਨਾਂ ਨੂੰ? ਇਹ ਆਪਣੇ ਆਪ 'ਚ ਸਵਾਲ ਹੈ ਕਿ ਤੁਸੀਂ ਸਿਰਫ ਵੋਟ ਦੀ ਰਾਜਨੀਤੀ ਕਰਦੇ ਹੋ, ਤੁਸੀਂ ਨੋਟ ਦੀ ਰਾਜਨੀਤੀ ਕਰਦੇ ਹੋ, ਤੁਸੀਂ ਲੋਕ ਪੱਖੀ ਰਾਜਨੀਤੀ ਨਹੀਂ ਕਰਦੇ, ਜਿਹਦਾ ਭੁਗਤਾਨ ਪੰਜਾਬੀ ਲੋਕਾਂ ਨੂੰ ਭੁਗਤਣਾ ਪੈ ਰਿਹਾ। ਚੰਡੀਗੜ੍ਹ ਪੰਜਾਬੀ ਮੰਚ ਨੂੰ ਅੱਜ ਆਪਣੀ ਬੋਲੀ ਲਾਗੂ ਕਰਾਉਣ ਦੇ ਲਈ ਸੜਕਾਂ ਤੇ ਉਤਰ ਕੇ ਧਰਨਾ ਲਾਉਣਾ ਪੈ ਰਿਹਾ, ਅਫਸੋਸਜਨਕ ਹੈ।
ਬਈ ਇਹ ਸਾਰੇ ਦੇ ਵਿਚਕਾਰ ਬਹੁਤ ਲੀਡਰ ਆਏ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਹੋਣ, ਕੈਪਟਨ ਅਮਰਿੰਦਰ ਸਿੰਘ ਹੋਣ, ਇਹਨਾਂ ਸਾਰਿਆਂ ਨੇ ਜ਼ਿਕਰ ਕੀਤਾ ਸੀ ਸਿਰਫ ਪੰਜਾਬੀ ਮਾਂ ਬੋਲੀ ਲਾਗੂ ਕਰਾਉਣ ਦੀ ਕਿ Punjab ਨੂੰ ਚੰਡੀਗੜ੍ਹ ਲੈ ਕੇ ਦਿਆਂਗੇ, Punjab ਚੰਡੀਗੜ੍ਹ ਦਾ ਹੋਊਗਾ। ਮੈਨੂੰ ਲੱਗਦਾ ਕਿ ਵੋਟਾਂ ਤੋਂ ਬਾਅਦ ਨਾ ਤੇ Punjab ਨੂੰ ਚੰਡੀਗੜ੍ਹ ਨੂੰ ਦਿਵਾਉਣ ਦੀ ਗੱਲ ਹੋਈ, ਨਾ ਚੰਡੀਗੜ੍ਹ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪ੍ਰਦਰਸ਼ਨ ਰਿਹਾ, ਇੱਥੋਂ ਤੱਕ ਕਿ ਸਾਡੀ ਵਿਧਾਨ ਸਭਾ ਤੱਕ ਦੇ ਵਿੱਚ ਕਦੇ ਇਸ ਤਰ੍ਹਾਂ ਦਾ ਮਤਾ ਨਹੀਂ ਪਿਆ।
ਫਿਰ ਅੱਜ ਹਾਲਤ ਕੀ ਹੈ? ਸ਼੍ਰੋਮਣੀ Akali Dal ਦਾ ਜਨਮ ਕਿਸ ਗੱਲ 'ਚ ਹੋਇਆ ਸੀ? ਪੰਥਕ ਮੁੱਦਿਆਂ ਨੂੰ ਲੈ ਕੇ, Punjab ਪੱਖੀ ਮੁੱਦਿਆਂ ਨੂੰ ਲੈ ਕੇ। ਤੇ ਜਦੋਂ ਤੁਸੀਂ ਆਪਣੇ ਮੁੱਦਿਆਂ ਤੋਂ ਥਿਰਕੇ ਤਾਂ ਲੋਕਾਂ ਦੇ ਦਿਲਾਂ 'ਚ ਉਤਰੇ ਨਾ, ਇਸੇ ਲਈ ਅੱਜ ਇਹ ਸਥਿਤੀ ਹੈ ਨਾ। ਤੇ ਉਹਦਾ ਫਾਇਦਾ ਆ ਬਾਹਰੋਂ ਕੱਲ੍ਹ ਜੰਮੀਆਂ ਪਾਰਟੀਆਂ ਚੱਕ ਰਹੀਆਂ। Punjab ਨੂੰ ਅੱਜ ਵੀ ਸ਼੍ਰੋਮਣੀ Akali Dal ਦੀ ਲੋੜ ਹੈ, ਖੇਤਰੀ ਪਾਰਟੀ ਦੀ ਜ਼ਰੂਰਤ ਹੈ, ਪਰ ਉਹ ਸ਼੍ਰੋਮਣੀ Akali Dal ਹੋਵੇ, ਨਾ ਕਿ ਬਾਦਲ, ਬਰਨਾਲਾ, ਢੀਂਡਸਾ ਜਾਂ ਭੂੰਦੜ ਜਾਂ ਕਿ ਚੰਦੂ ਮਾਜਰਾ। ਸੋ ਜਦੋਂ ਤੱਕ ਇਹੋ ਜਿਹਾ ਖਲਾਰਾ ਰਹੂਗਾ, ਕਿਉਂ ਨਹੀਂ ਅਜੇ ਤੱਕ ਕੁਰਸੀ ਛੱਡਣ ਦੇ ਤਹੀਆ ਹੋ ਰਿਹਾ? ਮਤਲਬ ਆਖਰੀ ਦਾਅ ਤੱਕ ਅਸੀਂ ਚਾਹੁੰਦੇ ਹਾਂ ਕਿ ਮੈਨੂੰ ਕੁਰਸੀ ਤੋਂ ਠਾਲ ਕੇ ਹੀ ਕੋਈ ਪਰੇ ਕਰੇ, ਆਹ ਕੁਰਸੀ ਛੱਡਣੀ ਨਹੀਂ ਤੇ ਨਵੀਂ ਐਮਐਲਏ ਵਾਲੀ ਲਾਲਸਾ ਸੀ, ਕੱਲ੍ਹ ਡਿੰਪੀ ਵੀ ਗਵਾ ਲਿਆ। ਹੁਣ ਪਤਾ ਨਹੀਂ ਇਹਦਾ Bhagwant Mann ਦੀ ਪ੍ਰਾਪਤੀ ਹੈ ਜਾਂ ਕੀ ਆ। ਉਹ ਤਾਂ ਕਹਿੰਦਾ ਅਸੀਂ ਬੜਾ ਇੱਕ ਸੁਹਿਰਦ Akali Dal ਦਾ ਸੂਝਵਾਨ ਲੀਡਰ ਪੱਟ ਲਿਆਂਦਾ, ਪਰ ਲੋਕ ਕਹਿੰਦੇ ਬਾਈ ਨਿਊ ਦੀ ਬੱਸ ਸਰਵਿਸ ਦਾ ਮਾਲਕ ਸੀ, ਕੱਲ੍ਹ ਤੱਕ ਤੁਸੀਂ ਉਹਨੂੰ ਮਾਫੀਆ ਕਹਿੰਦੇ ਸੀ, ਟਰਾਂਸਪੋਰਟ ਮਾਫੀਆ, ਅੱਜ ਸ਼ਾਮਲ ਕਰਨ ਦੀਆਂ ਗੱਲਾਂ ਕਰਦੇ ਹੋ। ਸੋ ਕੀ ਅੱਧਾ ਮਾਫੀਆ ਸ਼ਾਮਲ ਕਰ ਲਿਆ ਫਿਰ? ਇਹ ਆਪਣੇ ਸਵਾਲ। ਰਾਜਨੀਤੀ ਕਿਸ ਕਦਰ ਗਿਰਾਵਟ 'ਚ ਹੈ ਉਹਦਾ ਚਿੱਤਰਨ ਅਸੀਂ ਦੇਖ ਰਹੇ ਹਾਂ। ਮੌਜੂਦਾ ਮੁੱਖ ਮੰਤਰੀ ਸਾਹਿਬ ਕੋਲ ਪੰਜ ਪੰਜ ਕੋਠੀਆਂ, ਉਹ ਤੋਂ ਬਾਅਦ ਵੀ ਇੱਕ ਕਹਿੰਦੇ 11 ਏਕੜ ਦੀ ਹੁਣ ਜਲੰਧਰ ਕਬਜ਼ਾ ਕਰ ਲਿਆ, ਕਬਜ਼ਾ ਕੀਤਾ ਜਾਂ ਰਿਹਾਇਸ਼ ਕਰ ਲਈ, ਕਬਜ਼ੇ ਹੀ ਹੁੰਦੇ ਆ ਸਰਕਾਰੀ। ਸੋ ਇਸ ਲਈ ਇਹ ਸਵਾਲ ਖੜੇ ਨੇ ਤੇ ਲੋਕ ਮੁੱਦਿਆਂ ਤੇ ਫਿਰ ਲੋਕਾਂ ਨੂੰ ਲੜਨਾ ਪੈ ਰਿਹਾ ਨਾ, ਮਤਲਬ ਇਸ ਲਈ ਲੀਡਰਾਂ ਦੀ ਗੱਲ ਛੱਡ ਦਿਓ, ਪਾਰਟੀਆਂ ਦੀ ਗੱਲ ਛੱਡ ਦਿਓ, ਤਾਂ ਹੀ ਲੋਕਾਂ ਦੇ ਮਨਾਂ ਤੋਂ ਉਤਰ ਰਹੀਆਂ ਜਦੋਂ ਲੋਕ ਮੁੱਦਿਆਂ ਤੇ ਨਹੀਂ ਰਹੀਆਂ। ਇਸੇ ਲਈ Akali Dal ਪੰਜਾਬੀ ਭਾਸ਼ਾ ਦੇ ਲਈ ਲੜਦਾ Punjab ਦੀ ਚੰਡੀਗੜ੍ਹ ਲਈ ਲੜਦਾ, Punjab ਦੀ ਜਵਾਨੀ ਲਈ ਲੜਦਾ, ਤਾਂ ਫਿਰ ਅੱਜ Akali Dal ਬਾਦਲ ਵੀ ਜਿਉਂਦਾ ਰਹਿ ਜਾਂਦਾ ਸ਼ਾਇਦ। ਤੇ ਪਰ ਜਦੋਂ ਨਹੀਂ ਰਿਹਾ ਤਾਂ ਹੁਣ sukhbir badal ਹੈ, ਉਹ ਇਕੱਲਾ ਆਪਣੇ ਆਪ ਨੂੰ ਦੇਖ ਲਵੇ ਉਹਨੇ ਕੀ ਕਰਨਾ। ਜਿਹੜੇ ਨਾਲ ਬਾਗੀ ਹੋ ਕੇ ਫਿਰਦੇ ਨੇ ਉਹ ਵੀ ਕੁਰਸੀਆਂ ਦੇ ਲਾਲਚ ਨੇ, ਆਨੰਦ ਉਹਨਾਂ ਨੇ ਵੀ ਸਾਰੇ ਲਏ ਨੇ। ਸੋ ਇਸ ਲਈ ਇਹ ਤਰਾਸਦੀ ਹੈ, ਖੇਤਰੀ ਪਾਰਟੀ ਦਾ ਜਿਉਂਦਿਆਂ ਰਹਿਣਾ ਬਹੁਤ ਜ਼ਰੂਰੀ ਹੈ। ਉਹ ਜਿੱਤੇ ਹਾਰੇ ਵੱਖਰਾ ਸਵਾਲ ਹੈ, ਪਰ ਉਹ ਸਵਾਲ ਇਹ ਹੈ ਕਿ ਕੀ ਉਹ ਖੇਤਰੀ ਲੋਕਾਂ ਨਾਲ ਖੜੂਗਾ ਕਿ ਨਹੀਂ। ਜੇ ਨਹੀਂ ਖੜੇ ਤਾਂ ਅੱਜ ਬਾਹਰੋਂ ਆ ਕੇ ਚਾਹੇ ਦਿੱਲੀ ਵਾਲੀ ਭਾਜਪਾ ਆ ਕੇ ਕਬਜ਼ਾ ਕਰਨ ਨੂੰ ਫਿਰਦੀ ਹੈ, ਤੇ ਚਾਹੇ ਆਪ ਵਾਲੇ ਕਰ ਗਏ, ਚਾਹੇ congress ਉਮੀਦ ਕਰਦੇ ਦੁਬਾਰਾ ਫਿਰ ਸਾਡਾ ਦਾਅ ਲੱਗ ਜੂ। ਅਫਸੋਸ, Punjab ਦੇ ਲੋਕਾਂ ਨੂੰ ਆਪਣੇ ਹੱਕਾਂ ਲਈ ਆਪ ਲੜਨਾ ਪੈਣਾ।
ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਸ਼ੁਕਰੀਆ।
ਸੋ ਜ਼ਰੂਰ ਹੈ ਕਿ Punjab ਦੀ ਤਰਾਸਦੀ ਰਹੀ ਹੈ ਕਿ ਸਾਡੇ ਲੀਡਰਾਂ ਨੇ Punjab ਦੇ ਨਾਲ ਧਰੋਹ ਕਮਾਇਆ। ਜਦੋਂ ਜਦੋਂ Punjab ਨੂੰ ਚੰਡੀਗੜ੍ਹ ਲੈ ਕੇ ਦੇਣ ਦੀ ਗੱਲ ਹੋਈ, ਉਦੋਂ ਉਦੋਂ ਆਪਣੀਆਂ ਕੁਰਸੀਆਂ ਦੇ ਉੱਤੇ, ਆਪਣੀਆਂ ਲੀਡਰੀਆਂ ਦੇ ਉੱਤੇ ਸਾਡੇ ਲੀਡਰਾਂ ਨੇ ਆਪਣੇ ਪੱਧਰ ਦੇ ਉੱਤੇ ਸਮਝੌਤੇ ਕੀਤੇ। ਜਦੋਂ ਗੱਲ Punjab ਦੇ ਬਾਰੇ ਸੋਚਣ ਦੀ ਹੁੰਦੀ ਸੀ ਤਾਂ ਇਹਨਾਂ ਨੂੰ ਕੁਰਸੀਆਂ ਦੇ ਚਾਰੋਂ ਪਾਵੇ ਵਿਖਦੇ ਸੀ, ਇਹਨਾਂ ਨੂੰ Punjab ਨਜ਼ਰ ਨਹੀਂ ਸੀ ਆਉਂਦਾ। ਸੋ ਉਹੀ ਕਾਰਨ ਰਿਹਾ ਕਿ ਅੱਜ ਨਾ ਕੁਰਸੀ ਰਹੀ ਹੈ ਤੇ ਨਾ ਆਪ ਰਹੇ ਨੇ। Punjab ਅੱਜ ਵੀ ਉਸੇ ਤਰ੍ਹਾਂ ਉਸੇ ਤਰਾਸਦੀ ਦੇ ਵਿੱਚੋਂ ਗੁਜ਼ਰ ਰਿਹਾ ਹੈ।
ਸਰਕਾਰਾਂ ਦੀ ਜ਼ਿੰਮੇਵਾਰੀ ਆ। ਤੁਸੀਂ ਜਾ ਕੇ ਦੇਖ ਲਓ ਕਿਸਾਨ ਭਵਨ ਦੇ ਵਿੱਚ, ਕਿਸਾਨ ਭਵਨ Punjab ਦਾ ਕਿਸਾਨ ਭਵਨ ਆ, ਤੇ ਉੱਥੇ ਜਿੰਨੇ ਜਾ ਕੇ ਜਿੱਥੇ ਜਿੱਥੇ ਵੀ ਲਿਖਿਆ ਆ ਅੰਗਰੇਜ਼ੀ ਤੇ ਹਿੰਦੀ 'ਚ ਲਿਖਿਆ ਪਿਆ। ਮੈਂ ਗਿਆ Punjab ਕਿਸਾਨ ਭਵਨ 'ਚ ਤੇ ਮੈਂ ਉਹਨਾਂ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਜੇ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ ਤਾਂ ਆਪਣੇ ਇਹਨਾਂ ਅੰਨ੍ਹੇ ਪ੍ਰਬੰਧਕਾਂ ਨੂੰ ਇਹ ਦੱਸ ਦਿਓ ਕਿ ਇੱਥੇ Punjab ਦੇ ਕਿਸਾਨ ਆਉਂਦੇ ਆ, ਨਾ ਉਹਨਾਂ ਨੂੰ ਅੰਗਰੇਜ਼ੀ ਆਉਂਦੀ ਆ ਨਾ ਹਿੰਦੀ ਆਉਂਦੀ ਆ, ਇਕੱਲੀ ਪੰਜਾਬੀ ਆਉਂਦੀ ਆ। ਤੇ ਜੇ ਉਹ ਨਹੀਂ ਤੁਹਾਡੇ ਆਖੇ ਲੱਗਦਾ, ਤੁਸੀਂ ਆਪ ਇੱਥੇ ਪੰਜਾਬੀ 'ਚ ਕਾਗਜ਼ ਲਿਖ ਕੇ ਲਾ ਦਿਓ। ਨੰਬਰ 1। ਨੰਬਰ 2, ਦੂਜੀ ਗੱਲ ਜਿਹੜੀ ਮੈਂ ਤੁਹਾਡੇ ਵੱਲ ਤੁਹਾਡੇ ਧਿਆਨ 'ਚ ਲਿਆਉਣੀ ਆ, ਜੇ ਆਹ ਬਲਜੀਤ ਸਿੰਘ ਖਾਲਸਾ ਮੇਰੇ ਪਿੱਛੇ ਖੜਾ, ਜੇ ਇਹ ਕਿਸੇ ਬੋਰਡ ਤੇ ਕਾਲੀ ਸ਼ਾਹੀ ਫੇਰਦੇ, ਇਹਦੇ ਤੇ ਤਾਂ ਕਾਨੂੰਨ ਲਾਗੂ ਹੁੰਦਾ, ਇਹਨੂੰ ਫੜ ਕੇ ਜੇਲ੍ਹ 'ਚ ਸੁੱਟ ਦਿੰਦੇ ਆ। ਜਿਹੜੇ IAS ਅਫਸਰ Punjab ਦੇ ਲੋਕਾਂ ਦੇ ਟੈਕਸ 'ਚੋਂ ਤਨਖਾਹ ਲੈਂਦੇ ਆ, ਜਦੋਂ ਉਹ IAS ਅਫਸਰ Punjab ਸਰਕਾਰ ਦੇ Punjab ਦੇ ਭਾਸ਼ਾ ਦੇ ਕਾਨੂੰਨ ਨੂੰ ਨਹੀਂ ਮੰਨਦੇ ਤੇ ਉਹਨਾਂ ਨੂੰ ਸਜ਼ਾ ਕੌਣ ਦੇਗਾ? ਇਹ ਸਵਾਲ ਸਾਨੂੰ ਕਰਨਾ ਪਏਗਾ। ਮੈਂ ਇਸ ਮੰਚ ਤੋਂ ਸਰਕਾਰ ਨੂੰ ਵਾਰਨਿੰਗ ਦੇਣੀ ਚਾਹੁੰਦਾ ਕਿ ਬਹੁਤ ਦੇਰ ਤੋਂ ਤੁਹਾਡਾ ਅਸੀਂ ਮੂੰਹ ਦੇਖ ਲਿਆ, ਇਹ ਇੱਕ ਖਾਲਸਾ ਨਹੀਂ, ਹੁਣ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਸਾਰੇ ਜਗ੍ਹਾ ਬੋਰਡ ਤੁਹਾਡੇ ਪੋਤਦੇ ਫਿਰ ਗਏ। ਇੱਥੇ ਤੁਹਾਨੂੰ ਕੋਈ ਹੱਕ ਨਹੀਂ ਬਣਦਾ ਕਿ IAS ਅਫਸਰ ਤਨਖਾਹ ਸਰਕਾਰੀ ਖਜ਼ਾਨੇ ਚੋਂ ਲੈਣ ਤੇ ਸਾਨੂੰ Punjab ਦੇ ਕਾਨੂੰਨ ਪੜ੍ਹਾਉਣ ਤੇ ਆਪ Punjab ਦੇ ਭਾਸ਼ਾ ਕਾਨੂੰਨ ਦੀ ਉਲੰਘਣਾ ਕਰਨ। ਬਹੁਤੀ ਵਿਸਤਾਰ ਚ ਨਹੀਂ ਜਾਣਾ। ਇਹ ਸਰਕਾਰ ਦਾ ਦੋਗਲਾਪੁਣਾ ਦੇਖੋ, ਇੱਕ ਪਾਸੇ ਇਹ ਗੱਲਾਂ ਸਵਦੇਸ਼ੀ ਦੀਆਂ ਕਰਦੇ ਆ ਤੇ ਨਾਲ ਇਹ ਗੱਲਾਂ ਪੁਰਾਤਨਤਾ ਦੀਆਂ ਕਰਦੇ ਆ, ਸਨਾਤਨਤਾ ਦੀਆਂ ਕਰਦੇ ਆ ਕਿ ਜੀ ਸਨਾਤਨ ਧਰਮ ਲਾਗੂ ਕਰਾਂਗੇ, ਹਿੰਦੁਸਤਾਨ ਦੀਆਂ ਪਰੰਪਰਾਵਾਂ ਲਾਗੂ ਕਰਾਂਗੇ, ਵਿਦੇਸ਼ੀ ਦਾ ਅਸੀਂ ਸਵੀਕਾਰ ਨਹੀਂ ਕਰਾਂਗੇ, ਅਸੀਂ ਆਪਣੇ ਸਵਦੇਸ਼ੀ ਦੀ ਗੱਲ ਕਰਾਂਗੇ, ਪਰ ਭਾਸ਼ਾ ਪੜ੍ਹਾਉਣੀ ਆ ਅੰਗਰੇਜ਼ੀ। ਇਹਨਾਂ ਨੂੰ ਪੁੱਛੋ ਤੁਹਾਡੇ ਕਿਹੜੇ ਪਿਓ ਵਾਲੀ ਸਵਦੇਸ਼ੀ ਭਾਸ਼ਾ ਆ ਜਿਹੜੀ ਪੜ੍ਹਾ ਰਹੇ ਹੋ ਤੁਸੀਂ? ਸੋ ਮੈਂ ਇਸ ਮੰਚ ਵੱਲੋਂ ਵਾਰਨਿੰਗ ਦੇਣੀ ਚਾਹੁੰਦਾ ਸਰਕਾਰ ਨੂੰ ਮੇਰੇ CID ਵਾਲੇ ਦੋਸਤ ਖੜੇ ਆ, ਸਾਡੇ ਨਾਮਾਂ ਤੇ ਇਹ ਗੱਲ ਲਿਖ ਦਿਓ ਕਿ ਬਹੁਤ ਦੇਰ ਤੋਂ ਅਸੀਂ ਇੰਤਜ਼ਾਰ ਕਰ ਲਿਆ। ਚੰਡੀਗੜ੍ਹ ਪੰਜਾਬੀ ਬੋਲਦੇ ਪਿੰਡਾਂ ਨੂੰ, Punjab ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ। ਇਹ Punjab ਦੀ ਰਾਜਧਾਨੀ ਆ। ਅਸੀਂ ਪੋਲੀਟੀਕਲ ਬੰਦਿਆਂ ਦੇ ਮੂੰਹਾਂ ਵੱਲ ਬਹੁਤ ਦੇਰ ਦੇਖ ਲਿਆ, ਸਾਨੂੰ ਹੋਰ ਮਜਬੂਰ ਨਾ ਕਰੋ। ਪੰਜਾਬੀ ਭਾਸ਼ਾ ਸਾਡੇ ਖਿੱਤੇ ਦੀ ਭਾਸ਼ਾ ਆ। Punjab ਦਾ ਸਾਰਾ ਕਾਨੂੰਨ, Punjab ਦਾ ਸਾਰਾ ਪ੍ਰਸ਼ਾਸਨ ਦਾ ਕੰਮ ਪੰਜਾਬੀ 'ਚ ਹੋਣਾ ਚਾਹੀਦਾ ਆ। ਜਿਹੜੇ ਜਿਹੜੇ IAS ਅਫਸਰ ਪੰਜਾਬੀ ਨਹੀਂ ਜਾਣਦੇ, ਉਹਨਾਂ ਨੂੰ ਇੱਥੋਂ ਚੱਲਦਿਆਂ ਕੀਤਾ ਜਾਵੇ। ਔਰ ਉਹਨਾਂ ਦੀ ਇਹ ਡਿਊਟੀ ਵਿੱਚ ਸ਼ਾਮਲ ਆ ਕਿ ਕੋਈ ਵੀ IAS ਅਫਸਰ ਜਾਂ IPS ਅਫਸਰ ਜਿਸ ਖਿੱਤੇ 'ਚ ਜਾ ਕੇ ਨੌਕਰੀ ਕਰੇਗਾ, ਪਹਿਲਾਂ ਉੱਥੋਂ ਦੀ ਭਾਸ਼ਾ ਸਿੱਖੇਗਾ।